ਅੱਜ ਆਪਾਂ ਪਹੁੰਚੇ ਹਾਂ ਵੀ ਪਟਿਆਲੇ ਦੀ ਸੰਡੇ ਮਾਰਕੀਟ 'ਚ। ਜਮਾਂ ਦਿੱਲੀ ਦੇ ਸਦਰ ਬਾਜ਼ਾਰ ਵਰਗਾ ਮਾਹੌਲ ਬਣਿਆ ਪਿਆ ਹੈਗਾ। ਇਹ ਸੰਡੇ ਨੂੰ ਹੀ ਲੱਗਦੀ ਆ ਮਾਰਕੀਟ। ਤੇ ਇੱਥੇ ਪੈਂਟਾਂ, ਸ਼ਰਟਾਂ, ਲੋਅਰਾਂ ਬਹੁਤ ਸਸਤੀਆਂ ਮਿਲਦੀਆਂ ਨੇ। 100-100 ਰੁਪਏ ਦੀਆਂ ਦੋ ਲੋਅਰਾਂ, 100 ਦੀਆਂ ਦੋ ਸ਼ਰਟਾਂ, ਇਸ ਤਰ੍ਹਾਂ ਮਿਲਦੀਆਂ ਨੇ ਇੱਥੇ। ਆਹ ਦੇਖੋ ਕਿਵੇਂ ਲੋਕਾਂ ਦਾ ਹਜੂਮ ਉੱਪੜਿਆ ਪਿਆ। ਦੇਖੋ ਬਈ, ਦਿੱਲੀ ਦੇ ਸਦਰ ਬਾਜ਼ਾਰ ਵਰਗਾ ਮਾਹੌਲ ਆ ਜਮਾਂ। ਹਜੇ ਤਾਂ ਖੁੱਲਿਆ ਖੁੱਲਿਆ, ਜਦੋਂ ਇੱਥੇ ਭਖ ਜਾ ਮਾੜਾ ਜਿਹਾ ਮਾਹੌਲ, ਜਮਾਂ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਰਹਿੰਦੀ। ਜਮਾਂ ਦਿੱਲੀ ਦਾ ਸਦਰ ਬਾਜ਼ਾਰ ਦਾ ਮਾਹੌਲ ਬਣ ਜਾਂਦਾ। ਤੇ ਹਰ ਤਰ੍ਹਾਂ ਦੀ ਚੀਜ਼ ਮਿਲਦੀ ਹੈ। ਦੇਖੋ, ਬੱਚਿਆਂ ਵਾਲੇ ਸੂਟ, ਲੋਅਰਾਂ, ਟੀ-ਸ਼ਰਟਾਂ, ਸਰਦੀਆਂ ਵਾਲੀਆਂ ਆਈਟਮਾਂ।
ਤੈਨੂੰ ਕੋਲ ਮਾੜੀ ਜਾਵਾਂਗੇ।
ਉਹ ਦੇਖੋ ਬਾਈ, 200-200 ਰੁਪਏ ਦੀਆਂ ਹੁੱਡੀਆਂ, ਕੋਟੀਆਂ, 200-200 ਰੁਪਏ ਦੀਆਂ ਮਿਲਦੀਆਂ। ਦੇਖੋ, ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਲੱਗਣ ਹੀ ਲੱਗੀ ਹਜੇ ਮਾਰਕੀਟ। ਭਖਣ ਵਾਲਾ ਬਸ ਮਾਹੌਲ ਇੱਥੇ। ਉਹ ਦੇਖੋ, ਟੈਂਪੂਆਂ ਦੇ ਵਿੱਚ ਮਾਲ ਆਈ ਜਾਂਦਾ। ਸੋ ਜਿਹੜਾ ਵੀ ਪਟਿਆਲੇ ਆਉਂਦਾ ਮੇਰਾ ਵੀਰ, ਸੰਡੇ ਨੂੰ ਇੱਥੇ ਇੱਕ ਵਾਰ ਪਹੁੰਚ ਕੇ ਦੇਖੇ ਜ਼ਰੂਰ, ਮਾਹੌਲ ਪੂਰਾ ਬੇਬੀ ਹੁੰਦਾ।